ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨਿਕ ਵਾਰੀ ਸਭ ਕਲਾ ਸਮਰੱਥ।
ਨੰਨੋ ਬੋਲਨ ਤੇ ਰਾਖੋ ਹੋ ਪ੍ਰਭੂ ਨਾਨਕ ਦੇ ਕਰ ਹੱਥ।
ਕੁਰਬਾਨ ਕਹਾਂ ਮੀਆਂ ਤੇਰੀ ਕਵਣ ਵਡਾਈ।
ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿਣ ਨ ਜਾਈ। ਕਿਆ ਕਥੀ ਕਥੇ ਕਥ ਦੇਖਾਂ ਮੈਂ ਕਥ ਨ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾ ਤਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਜੋ ਸ਼ਬਦ ਹੈ, ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿ ਛਾਨਿ ਛੁਆਵੈ ਛੁਆਈ ਹੋ। ਤੋ ਪੈ ਦੁਗਣੀ ਮਜੂਰੀ ਦੈ ਹੂੰ ਮੋਕੋ ਬੇਡੀ ਦਿਓ ਬਤਾਈ ਹੋ। ਇਹ ਜੋ ਪਾਵਨ ਸ਼ਬਦ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸਤਵੰਜਾ ਤੇ ਸੁਸ਼ੋਭਿਤ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਨੂੰ ਬੇਨਤੀ ਕਰਦੇ ਹਾਂ ਕਿ ਜੋ ਸ਼ਬਦ ਦੀ ਵਿਚਾਰ ਹੈ ਦੀ ਸਮਝ ਸਾਨੂੰ ਪੈ ਜਾਵੇ ਤੇ ਕਿਰਪਾ ਕਰੋ ਜੀ। ਸੋਰਠ ਭਗਤ ਨਾਮਦੇਵ ਜੀ, ਘਰ ਚੌਥਾ ਸੋਰਠ। ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿ ਛਾਨਿ ਛਵਾਈ ਹੋ। ਤੋ ਪੈ ਦੁਗਣੀ ਮਜੂਰੀ ਤੋ ਪੈ ਦੁਗਣੀ ਮਜੂਰੀ ਦੈ ਹੋ ਮੋਕੋ ਬੇਡੀ ਦਿਓ ਬਤਾਈ ਹੋ। ਰੀ ਭਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ। ਹਮਾਰੇ ਬੇਡੀ ਪ੍ਰਾਣ ਆਧਾਰਾ ਰਹਾਉ। ਬੇਡੀ ਪ੍ਰੀਤ ਮਜੂਰੀ ਮੰਗੈ, ਜਿਉ ਕੋ ਥਾਨ ਛੁਆਵੈ ਹੋ। ਲੋਕ ਕੁਟੰਬ ਸਭੂ ਤੇ ਤੋਰੈ, ਤਉ ਆਪਣ ਬੇਡੀ ਆਵੈ ਹੋ। ਐਸੋ ਬੇਡੀ ਵਰਨ ਨ ਸਾਕੂੰ, ਸਭ ਅੰਤਰ ਸਭ ਠਾਈ ਹੋ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨ ਜਾਈ ਹੋ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀਅ ਬਹੋਰੀ, ਲੰਕ ਬਭੀਖਣ ਆਪਿਓ ਹੋ। ਉਚਾਰਨ ਕਰੋ। ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਸੋਰਠ ਰਾਗ ਦੇ ਵਿੱਚ ਭਗਤ ਨਾਮਦੇਵ ਸਾਹਿਬ ਜੀ ਘਰ ਚੌਥਾ ਹੈ। ਇਹਦੇ ਵਿੱਚ ਜੋ ਰਹਾਉ ਦੀ ਪੰਕਤੀ ਹੈ, ਮਹਾਰਾਜ ਜੀ ਸਮਝਾ ਰਹੇ ਹਨ, ਰੀ ਬਾਈ ਬੇਡੀ ਦੇਨ ਨ ਜਾਈ, ਦੇਖ ਬੇਡੀ ਰਹਿਓ ਸਮਾਈ, ਹਮਾਰੇ ਬੇਡੀ ਪ੍ਰਾਣ ਆਧਾਰਾ ਰਹਾਉ। ਇਹ ਜੋ ਰਹਾਉ ਦਾ ਪੰਕਤੀਆਂ ਹਨ, ਇਹਦੇ ਵਿੱਚ ਸ਼ਬਦ ਦਾ ਜੋ ਸੈਂਟਰਲ ਆਈਡੀਆ ਹੈ ਉਹ ਹੁੰਦਾ ਹੈ। ਸੋ ਭਗਤ ਸਾਹਿਬ ਜੀ ਸਮਝਾ ਰਹੇ ਹਨ, ਰੀ ਬਾਈ ਬੇਡੀ ਦੇਣ ਨਾ ਜਾਈ। ਕਹਿੰਦੇ ਇਹ ਮੇਰੀ ਭੈਣ, ਬਾਈ ਕਹਿੰਦੇ ਭੈਣ ਨੂੰ, ਇਹ ਮੇਰੀ ਭੈਣ ਬੇਡੀ ਦੇਣ ਨਾ ਜਾਈ। ਉਹ ਜਿਹੜਾ ਤਰਖਾਣ ਹੈ, ਕਾਰਪੈਂਟਰ ਹੈ, ਉਹਦੀ ਦਸ ਪਾਈ ਨਹੀਂ ਜਾ ਸਕਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹ ਜਿਹੜਾ ਬੇਡੀ ਹੈ, ਦੇਖ ਬੇਡੀ ਰਹਿਓ ਸਮਾਈ, ਉਹ ਜੋ ਬੇਡੀ ਹੈ, ਤਰਖਾਣ ਹੈ, ਉਹ ਹਰ ਥਾਂ ਮੌਜੂਦ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦੇ ਜੋ ਬੇਡੀ ਹੈ ਉਹ ਤਰਖਾਣ ਹੈ, ਸਭ ਥਾਂ ਮੌਜੂਦ ਹੈ। ਹਮਾਰੇ ਬੇਡੀ ਪ੍ਰਾਣ ਆਧਾਰਾ, ਉਹ ਜਿਹੜਾ ਬੇਡੀ ਹੈ, ਤਰਖਾਣ ਹੈ, ਉਹ ਸਾਡਾ ਜਿਹੜੇ ਮੇਰੀ ਜਿੰਦ ਹੈ, ਮੇਰੇ ਪ੍ਰਾਣ ਉਹਨਾਂ ਦਾ ਸਹਾਰਾ ਹੈ। ਰਹਾਉ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿ ਛਾਨ ਛਵਾਈ ਹੋ। ਜਿਹੜੇ ਨਾਲ ਦੇ ਗੁਆਂਢ ਗੁਆਂਢਣ ਹੈ, ਉਹਨੇ ਪੁੱਛਿਆ ਨਾਮਦੇਵ ਜੀ ਨੂੰ ਕਿ ਜਿਹੜੀ ਇੰਨੀ ਤੂੰ ਵਧੀਆ ਛੰਨ ਬਣਵਾਈ ਹੈ, ਕਿਸੇ ਕੋਲੋਂ ਬਣਵਾਈ ਹੈ, ਮੈਨੂੰ ਦੱਸੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੋ ਪੈ ਦੁਗਣੀ ਮਜ਼ਦੂਰੀ ਦੇਹੂੰ, ਮੋ ਕੋ ਬੇਟੀ ਦਿਓ ਵਧਾਈ ਹੋ। ਨਾਮਦੇਵ ਜੀ ਨੂੰ ਬੇਨਤੀ ਕਰਦੀ ਹੈ ਕਿ ਭਗਤ ਜੀ, ਮੈਨੂੰ ਉਹ ਤਰਖਾਣ ਵਿੱਚ ਦਸ ਪਾ ਦਿਓ, ਮੈਂ ਤੇਰੇ ਨਾਲੋਂ ਨਾ ਦੁੱਗਣੀ ਮਜ਼ਦੂਰੀ ਉਹਨੂੰ ਦੇਵਾਂਗੀ ਛੰਨ ਛਵਾਉਣ ਲਈ, ਛੰਨ ਬਣਵਾਉਣ ਲਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਤੇ ਅੱਗੇ ਹੋਰ ਉਪਦੇਸ਼ ਕਰ ਰਹੇ ਹਨ। ਇਹ ਜੋ ਵਾਰਤਾਲਾਪ ਹੈ ਗੁਆਂਢਣ ਹੈ ਤੇ ਨਾਮਦੇਵ ਦੇ ਵਿਚਕਾਰ ਹੈ, ਜੋ ਜੋ ਸ੍ਰਿਸ਼ਟੀ ਦੇ ਵਿੱਚ ਰਚਿਆ ਹੋਇਆ ਰਮਿਆ ਹੋਇਆ ਪਰਮੇਸ਼ਰ ਰਾਮ ਹੈ, ਉਹਦੇ ਬਾਰੇ ਵਾਰਤਾਲਾਪ ਹੈ। ਕਹਿੰਦੇ ਉਹ ਹੈ ਜਿਹੜਾ ਅਰੇ ਬੇ ਬਾਈ ਬੇਟੀ ਦੇਖ ਨਾ ਜਾਈ, ਕਹਿੰਦਾ ਇਹ ਮੇਰੀ ਭੈਣ ਉਹ ਜਿਹੜਾ ਤਰਖਾਣ ਉਹ ਦੱਸ ਨਹੀਂ ਪਾਈ ਜਾ ਸਕਦੀ ਹੈ। ਦੇਖ ਬੇਡੀ ਰਾਇਓ ਸਮਾਈ, ਵੇਖਣਾ ਕਰੋ ਜਿਹੜਾ ਬੇਡੀ ਹੈ ਉਹ ਤਰਖਾਣ ਹੈ, ਹਰ ਥਾਂ ਮੌਜੂਦ ਹੈ। ਹੋਰ ਅੱਗੇ ਸਮਝਾ ਰਹੇ ਹਨ, ਇਹ ਮੇਰੀ ਭੈਣ ਹਮਾਰੇ ਬੇਡੀ ਪ੍ਰਾਣ ਆਧਾਰਾ, ਉਹ ਜਿਹੜਾ ਕਾਰਪੈਂਟਰ ਹੈ, ਪਰਮੇਸ਼ਰ ਹੈ, ਮੇਰੇ ਪ੍ਰਾਣਾਂ ਦਾ ਜੋ ਆਧਾਰ ਹੈ। ਰਹਾਉ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬੇਡੀ ਪ੍ਰੀਤ ਮਜੂਰੀ ਮੰਗੈ, ਜਾਂ ਕੋ ਛੰਨ ਛੁਆਵੈ ਹੋ। ਹੁਣ ਉਸ ਸਮੇਂ ਭਗਤ ਜੀ ਨਾਮਦੇਵ ਜੀ ਸਮਝਾ ਰਹੇ ਹਨ, ਕਹਿੰਦੇ ਜਿਹੜੇ ਸੰਸਾਰੀ ਸੰਸਾਰ ਦੀਆਂ ਵਸਤੂਆਂ ਜਾਂ ਚੀਜ਼ਾਂ ਜਾਂ ਪ੍ਰੀਤੀਆਂ ਹਨ, ਉਹ ਨਹੀਂ ਮੰਗਦਾ ਹੈ ਉਹ। ਇਹ ਮੇਰੀ ਭੈਣ ਬੇਡੀ ਪ੍ਰੀਤ ਮਜੂਰੀ ਮੰਗੈ, ਉਹ ਤਰਖਾਣ ਜਿਹਦੇ ਕੋਲ ਅਸੀਂ ਛੰਨ ਛੁਆਉਣੀ ਹੈ, ਬਣਵਾਉਣੀ ਹੈ, ਉਹ ਪ੍ਰੀਤ ਦੀ ਮਜ਼ਦੂਰੀ ਮੰਗਦਾ ਹੈ, ਪ੍ਰੀਤ ਦੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਅੱਗੇ ਹੋਰ ਸਮਝਾ ਰਹੇ ਹਨ ਭਗਤ ਸਾਹਿਬ ਜੀ, ਲੋਕ ਕੁਟੰਬ ਸਭੂ ਤੇ ਤੋਰੈ ਤੋ ਆਪਣ ਬੇਡੀ ਆਵੈ ਹੋ। ਕਹਿੰਦਾ ਪਰ ਪ੍ਰੀਤੀ ਕੈਸੀ ਹੋਵੇ, ਕਹਿੰਦੇ ਲੋਕਾਂ ਨਾਲ ਵੀ ਤੋੜਨਾ ਜਿਹੜਾ ਮੋਹ ਹੈ, ਪਰਿਵਾਰ ਨਾਲ ਵੀ, ਸਭ ਨਾਲ ਮੋਹ ਤੋੜ ਲਿਆ ਜਾਵੇ। ਫਿਰ ਕਹਿੰਦਾ ਜਿਹੜਾ ਉਹ ਬੇਟੀ ਹੈ, ਪਰਮੇਸ਼ਰ ਹੈ ਜਿਹੜਾ, ਫਿਰ ਉਹ ਆ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਰ ਅੱਗੇ ਉਪਦੇਸ਼ ਕਰ ਰਹੇ ਹਨ ਤੇ ਵਾਰਤਾਲਾਪ ਹੋ ਰਹੀ ਹੈ ਗੁਆਂਢਣ ਦੇ ਨਾਲ। ਹੇ ਮੇਰੀ ਭੈਣ, ਐਸੋ ਬੇਡੀ ਵਰਨਨ ਨ ਸਾਕੂ, ਸਭ ਅੰਤਰ ਸਭ ਠਾਈ ਹੋ। ਜੋ ਇਹ ਪਰਮੇਸ਼ਰ ਹੈ, ਉਹ ਤਰਖਾਣ ਹੈ, ਉਹਦਾ ਸਰੂਪ ਹੈ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ ਹੈ, ਤੇ ਉਹ ਸਭਨੀ ਥਾਈਂ ਹੈ ਤੇ ਸਭਨਾਂ ਦੇ ਵਿੱਚ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਹੁਣ ਉਹ ਉਪਦੇਸ਼ ਉਪਦੇਸ਼ ਰਾਹੀਂ, ਵਾਰਤਾਲਾਪ ਰਾਹੀਂ ਗੁਆਂਢਣ ਨੂੰ ਸਮਝਾ ਰਹੇ ਹਨ। ਕਹਿੰਦੇ ਜਿਸ ਤਰ੍ਹਾਂ ਕੋਈ ਸਵਾਦਲਾ ਪਦਾਰਥ ਗੂੰਗਾ ਚੱਖ ਲੈਂਦਾ ਹੈ, ਜੇ ਉਹਦੇ ਕੋਲੋਂ ਅਸੀਂ ਪੁੱਛੀਏ ਇਹਦਾ ਕਿੱਦਾਂ ਦਾ ਸਵਾਦ ਆਇਆ ਹੈ ਗੂੰਗੇ ਕੋਲੋਂ, ਕਹਿੰਦੇ ਉਹਦੇ ਕੋਲ ਦੱਸਿਆ ਨਹੀਂ ਜਾ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੋਰ ਵਾਰਤਾਲਾਪ ਹੈ, ਬੇਟੀ ਕੇ ਗੁਣ ਸੁਣ ਰੀ ਭਾਈ। ਹੁਣ ਇਹ ਮੇਰੀ ਭੈਣੇ ਸੁਣਨਾ ਕਰ, ਉਹਨਾਂ ਦੇ ਜਿਹੜੇ ਕੁਝ ਗੁਣ ਹੈ ਮੈਂ ਤੁਹਾਨੂੰ ਦੱਸਦਾ ਹਾਂ। ਹੈ ਤਾਂ ਬੇਟੀ ਹੈ ਉਹ। ਪਹਿਲੀ ਗੱਲ ਤਾਂ ਕਹਿੰਦੇ ਵਿਖਿਆਨ ਨਹੀਂ ਹੋ ਸਕਦੇ ਉਸ ਬੇਟੀ ਦੀ। ਬੇਟੀ ਕੇ ਗੁਣ ਸੁਣ ਰੀ ਭਾਈ, ਜਲਦ ਬਾਂਧ ਤਰੂ ਥਾਪਿਓ ਹੋ। ਇਹ ਮੇਰੀ ਭੈਣ, ਉਹ ਜਿਹੜਾ ਤਰਖਾਣ ਹੈ, ਪ੍ਰਭੂ ਹੈ, ਉਹਦੇ ਗੁਣ ਸੁਣ ਹੁਣ ਤੂੰ। ਕਹਿੰਦਾ ਉਸਨੇ, ਭਗਤ ਜੀ ਕਹਿ ਰਹੇ, ਕਹਿੰਦੇ ਉਸਨੇ ਕਿਆ ਕੀਤਾ, ਅਟਲ ਨੂੰ ਜਿਹੜੀ ਹੈ ਧਰੂ ਨੂੰ ਅਟਲ ਪਦਵੀ ਦਿੱਤੀ ਹੈ, ਉਹਨੇ ਨਾਮ ਜਪਾਇਆ, ਅਟਲ ਪਦਵੀ ਦੇ ਦਿੱਤੀ ਹੈ, ਉਹ ਬੇਟੀ ਹੈ ਉਹ ਕਹਿੰਦੇ। ਤੇ ਹੋਰ ਜਲਦ ਬਾਂਧ ਧਰੂ ਥਾਪਿਓ, ਅਤੇ ਸਮੁੰਦਰ ਦੇ ਜਿਹੜਾ ਪੁਲ ਬੱਧਾ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਮੇ ਕੇ ਸੁਆਮੀ ਸੀਹ ਬਹੋਰੀ ਲੰਕ ਵਿਭੀਖਣ ਆਪਿਓ ਹੋ। ਜਿਹੜਾ ਸੀਸ ਆਉਂਦਾ ਸੀਤਾ ਜੀ ਵਾਸਤੇ ਆਇਆ ਉਰੇ, ਬਹੋਰੀ ਕਹਿੰਦੇ ਰਾਵਣ ਤੋਂ ਮੋੜ ਕੇ ਲਿਆਂਦਾ ਹੈ। ਹੁਣ ਨਾਮਦੇਵ ਜੀ ਸਮਝਾ ਰਹੇ ਹਨ, ਕਹਿੰਦੇ ਜਿਹੜਾ ਮੇਰਾ ਮਾਲਕ ਹੈ ਉਹ ਤਰਖਾਣ ਹੈ, ਉਸਨੇ ਕਿਆ ਕੀਤਾ ਹੈ, ਲੰਕਾ ਤੋਂ ਮਾਤਾ ਸੀਤਾ ਜੀ ਨੂੰ ਮੋੜ ਕੇ ਲਿਆ ਲਿਆਂਦਾ ਹੈ ਰਾਮ ਜੀ ਕੋਲ, ਅਤੇ ਵਿਭੀਖਣ ਨੂੰ ਲੰਕਾ ਦਾ ਰਾਜ ਪਾਟ ਦੇ ਦਿੱਤਾ ਹੈ ਤੇ ਮਾਲਕ ਬਣਾ ਦਿੱਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਮਾਲਕ ਹੈ ਜਿਹੜਾ ਮੇਰਾ ਤਰਖਾਣ ਹੈ, ਸਭ ਜਗ੍ਹਾ ਸਰਬ ਸਰਬ ਥਾਈਂ ਹਾਜ਼ਰ ਨਾਜ਼ਰ ਹੈ। ਤੇ ਉਹ ਪ੍ਰੀਤੀ ਮੰਗਦਾ ਹੈ, ਪ੍ਰੇਮ ਮੰਗਦਾ, ਪੂਰਾ ਪਿਆਰ ਮੰਗਦਾ, ਪੂਰਾ। ਬਾਕੀ ਸਾਰੇ ਜਿਹੜਿਆਂ ਨਾਲ ਤੋੜਨੇ ਤੋੜਨੀ ਪੈਂਦੀ ਹੈ, ਤੇ ਤਾਂ ਫਿਰ ਉਹ ਆਉਂਦਾ ਹੈ ਛੰਦ ਬਣਾਉਣੇ ਵਾਸਤੇ। ਸੋ ਇਹ ਇੱਥੇ ਹੁਣ ਜੋ ਇਹ ਗੁਣ ਵੀ ਦੱਸੇ ਹਨ ਉਹਨਾਂ ਨੇ ਵੀ ਐਸਾ ਹੈ ਮੇਰਾ ਪਰਮੇਸ਼ਰ ਜਿਹੜੇ ਨੇ ਸੀਤਾ ਮਾਤਾ ਨੂੰ ਵੀ ਲੰਕਾ ਤੋਂ ਲਿਆਂਦਾ ਹੈ ਤੇ ਵਿਭੀਖਣ ਨੂੰ ਰਾਜ ਵੀ ਦਿੱਤਾ ਹੈ।
ਦੇ ਮਾਲਕ ਬਣਾ ਦਿੱਤਾ ਹੈ। ਸੋ ਇੱਥੇ ਕਥਾ ਨੂੰ ਸੰਪੂਰਨ ਹੋਈ ਹੈ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਧੰਨਵਾਦ, ਬਲਿਹਾਰ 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 ਜਾਂਦੇ ਹਾਂ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਲਈ ਖਿਮਾ ਮੰਗ ਰਹੇ ਹਾਂ। ਅਗਾਂਹ ਤੋਂ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦੇ ਜਾਪ ਕਰਨ ਦੇ ਬਲ ਬੋਲ ਪਿਆਰ ਬਸ ਨਹੀਂ ਚਰਨਾਂ ਦੀ ਪ੍ਰੀਤੀ ਬਖਸ਼ਣੀ ਹੈ ਜੀ। ਤੇ ਹੁਣ ਕਥਾ ਨੂੰ ਇੱਥੇ ਵਿਰਾਮ ਹੈ। ਤੇ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਬੱਚੇ ਸੇਵਾ ਦੇ ਵਿੱਚ ਜੁੜੇ ਰਹਿਣ। ਆਪ ਸਾਡੇ ਤੇ ਕਿਰਪਾ ਕਰੋ, ਔਗਣ ਨਹੀਂ ਜਦਾ ਨਾ ਚਿਤਾਰੋ ਜੀ ਮਹਾਰਾਜ ਜੀ। ਜੇ ਦਸ ਮੁ ਸਾਗਰ ਨੀਰ ਭਰਿਆ ਤੇਥੇ ਔਗਣ ਹਮਾਰੇ, ਦਇਆ ਕਰੋ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਆਪੇ ਡੁੱਬਦੇ ਪੱਥਰ ਤਾਰਨ ਵਾਲੇ ਹੋ, ਕਿਰਪਾ ਕਰੋ ਬੱਚਿਆਂ ਤੇ। ਸੋ ਸਰਬੱਤ ਦਾ ਭਲਾ ਮੰਗਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।